ਹਾਂਜੀ ਜਸਵੀਰ ਕੌਰ ਜੀ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਹੁਤ ਜ਼ਿਆਦਾ।
ਠੀਕ ਹੈ।
ਮੈਂ ਹਰ ਇੱਕ ਥਾਂ ਤੋਂ ਕੋਈ ਡਾਕਟਰ ਨਹੀਂ ਛੱਡਿਆ ਤੇ ਮੈਂ ਹਰ ਇੱਕ ਥਾਂ ਤੇ ਗਈ ਹਾਂ ਦਵਾਈ ਲੈਣ।
ਹੂੰ
ਜਿੰਨਾ ਚਿਰ ਤੱਕ ਮੈਂ ਦਵਾਈ ਖਾਂਦੀ ਸੀ, ਉਨੀ ਚਿਰ ਤੱਕ ਠੀਕ ਰਹਿਣਾ, ਉਸ ਤੋਂ ਬਾਅਦ ਫਿਰ ਦਰਦ ਇੰਨਾ ਉੱਠਣਾ, ਹੱਥ ਪੈਰ ਵੀ ਕੋਈ ਮੇਰੇ ਕੋਲ ਕੰਮ ਨਹੀਂ ਸੀ ਹੁੰਦਾ।
ਹੂੰ ਠੀਕ ਹੈ ਜੀ। ਹੂੰ ਠੀਕ ਹੈ।
ਮੈਂ ਬਹੁਤ ਪਰੇਸ਼ਾਨ ਸੀ।
ਜਸਵੀਰ ਕੌਰ ਜੀ, ਦੱਸੋ ਮੈਨੂੰ ਕਿੰਨੇ ਸਮੇਂ ਪਹਿਲਾਂ ਤੁਹਾਨੂੰ ਗਠੀਆ ਸਟਾਰਟ ਹੋਇਆ?
ਹੋ ਗਏ ਨੇ 5-6 ਸਾਲ ਹੋ ਗਏ। ਮੈਂ ਸੰਗਰੂਰ ਤੱਕ ਪਹੁੰਚੀ ਹਾਂ। ਬਹੁਤ ਜ਼ਿਆਦਾ ਥਾਵਾਂ ਤੋਂ ਮੈਂ ਦਵਾਈ ਲਈ, ਪਰ ਮੈਨੂੰ ਕੋਈ ਬੈਨੀਫਿਟ ਨਹੀਂ ਰਿਹਾ।
ਅੱਛਾ ਜੀ। ਹੂੰ ਠੀਕ ਹੈ। ਜਦੋਂ ਅਸੀਂ ਤੁਹਾਡੀ ਮੈਡੀਸਿਨ ਸਟਾਰਟ ਕੀਤੀ, ਪਹਿਲਾਂ ਇੱਕ ਮਹੀਨੇ ਦਵਾਈ ਦਿੱਤੀ ਸੀਗੀ, ਇੱਕ ਮਹੀਨੇ ਦੇ ਦਵਾਈ ਦੇ ਖਾਣ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਰਿਜ਼ਲਟ ਮਿਲ ਗਿਆ ਸੀ?
ਮੈਨੂੰ ਕਾਫੀ ਮਿਲਿਆ ਸੀ ਰਿਜ਼ਲਟ।
ਹੂੰ
ਤੇ ਤੁਸੀਂ ਦੱਸਿਆ ਸੀ ਵੀ 5-6 ਮਹੀਨੇ, 7 ਮਹੀਨੇ ਖਾਂਦੀ ਦਵਾਈ, ਪਰ ਮੈਂ 8-9 ਮਹੀਨੇ ਤੱਕ ਖਾਧੀ।
ਹੂੰ ਹੂੰ ਹੂੰ
ਮੈਂ ਬਿਲਕੁਲ ਸਹੀ ਆ। ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਕਹਿੰਦੀ ਆ ਮੈਂ ਹੋਰ ਵੀ ਮਰੀਜ਼ਾਂ ਨੂੰ ਇੱਥੇ ਲੈ ਕੇ ਆਵਾਂ।
ਹੂੰ ਠੀਕ ਹੈ। ਵੈਸੇ ਮੈਂ ਦੇਖ ਰਿਹਾ ਹਾਂ ਮਾਤਾ ਜੀ, ਜਸਵੀਰ ਕੌਰ ਜੀ, ਤੁਹਾਡੀ ਜਿਹੜੀ ਗਠੀਏ ਦੀ ਰਿਪੋਰਟਾਂ ਹੈਗੀਆਂ ਨੇ, ਗਠੀਏ ਦੀ ਰਿਪੋਰਟਾਂ ਵੀ ਹੌਲੀ ਹੌਲੀ ਕਾਫੀ ਨੋਰਮਲ ਆ ਗਈਆਂ ਨੇ। ਤੇ ਜਿਹੜਾ ਤੁਹਾਡਾ ESR ਪਹਿਲਾਂ 70 ਦੇ ਕਰੀਬ ਸੀ ਤੇ CRP 30 ਦੇ ਕਰੀਬ ਸੀ, ਹੁਣ ਉਹ ESR ਘਟ ਕੇ ਤੁਹਾਡਾ 18 ਹੋ ਗਿਆ ਵਾ ਤੇ ਜਿਹੜਾ CRP ਸੀਗਾ ਹੁਣ ਘਟ ਕੇ ਉਹ 4 ਹੋ ਗਿਆ ਵਾ।
ਹਾਂਜੀ,
ਤੇ ਜੇ ਮੈਂ ਗਠੀਏ ਦੀ ਗੱਲ ਕਰਾਂ, ਗਠੀਆ ਪਹਿਲਾਂ ਤੁਹਾਡਾ 100 ਪੋਜ਼ੀਟਿਵ ਸੀਗਾ ਤੇ ਜਿਹਨੂੰ 100 ਪੋਜ਼ੀਟਿਵ ਗਠੀਆ ਹੁੰਦਾ ਵਾ, ਅਸੀਂ ਘੱਟੋ ਘੱਟ ਨਹੀਂ ਉਹਨੂੰ ਆਪਾਂ 8-9 ਮਹੀਨੇ ਦਵਾਈ ਖਿਲਾਉਂਦੇ ਹੀ ਖਿਲਾਉਂਦੇ ਹਾਂ। ਤੇ ਹੁਣ ਵਿਦਇਨ 8 ਮਹੀਨੇ ਦਵਾਈ ਖਿਲਾ ਕੇ ਤੁਹਾਡਾ ਜਿਹੜਾ ਗਠੀਆ ਹੈਗਾ ਬਿਲਕੁਲ ਘਟ ਗਿਆ, ਬਿਲਕੁਲ ਠੀਕ ਹੋ ਗਿਆ ਵਾ। ਅਰਾਊਂਡ ਦੇਖੋ ਤੁਹਾਡਾ ਗਠੀਆ ਜਿਹੜਾ ਹੈਗਾ 15 ਆ ਗਿਆ ਵਾ। ਠੀਕ ਹੈ ਜੀ।
ਠੀਕ।
ਮੈਂ ਹੁਣ ਦਵਾਈ ਲਿਖ ਦੇਣਾ ਹੈਗਾ ਤੁਹਾਨੂੰ। ਠੀਕ ਹੈ ਜੀ।
ਹਾਂਜੀ, ਸ਼ਾਰਦਾ ਜੀ ਦੇ ਮੈਂ ਬਹੁਤ ਧੰਨਵਾਦ ਆ। ਮੈਂ ਹੋਰ ਵੀ ਇੱਥੇ ਮਰੀਜ਼ਾਂ ਨੂੰ ਲੈ ਕੇ ਆਵਾਂਗੀ।
ਠੀਕ ਹੈ ਮੈਮ।
ਹਾਂਜੀ, ਮੈਂ ਬਹੁਤ ਖੁਸ਼।